ਇਸ ਵੇਲੇ ਦੀ ਵੱਡੀ ਖਬਰ ਆ ਰਹੀ ਹੈ aam aadmi party ਨਾਲ ਜੁੜੀ ਹੋਈ। ਜੀ ਹਾਂ, ਕੈਬਨਿਟ ਮੰਤਰੀ aman arora ਨੂੰ ਅਦਾਲਤ ਨੇ 2 ਸਾਲ ਦੀ ਸਜ਼ਾ ਸੁਣਾਈ ਹੈ। aam aadmi party ਦੇ ਵਿਧਾਇਕ ਅਤੇ ਕੈਬਨਿਟ ਮੰਤਰੀ 2 ਸਾਲਾਂ ਦੀ ਸਜ਼ਾ ਲਈ ਗੁਨੇਗਾਰ ਸਾਬਿਤ ਕੀਤੇ ਗਏ ਨੇ। ਦਰਅਸਲ ਉਹਨਾਂ ਨੂੰ ਘਰੇਲੂ ਲੜਾਈ ਝਗੜੇ ਦੇ ਇੱਕ ਕੇਸ 'ਚ ਸਜ਼ਾ ਸੁਣਾਈ ਗਈ ਹੈ। ਸੁਨਾਮ court ਵੱਲੋਂ aman arora ਨੂੰ ਇਹ ਸਜ਼ਾ ਸੁਣਾਈ ਗਈ ਹੈ। ਕੈਬਨਿਟ ਮੰਤਰੀ aman arora ਦਾ ਕਰੀਬ 15 ਸਾਲ ਪਹਿਲਾਂ ਆਪਣੇ ਜੀਜੇ ਨਾਲ ਝਗੜਾ ਹੋਇਆ ਸੀ, ਜਿਸ ਤੋਂ ਬਾਅਦ aman arora ਦੇ ਜੀਜਾ ਰਜਿੰਦਰ ਦੀਪਾ ਨੇ ਉਹਨਾਂ ਖਿਲਾਫ ਸ਼ਿਕਾਇਤ ਦਰਜ ਕਰਵਾਈ ਸੀ, ਜਿਸ ਤੋਂ ਬਾਅਦ ਹੁਣ ਕਰੀਬ 15 ਸਾਲ ਬਾਅਦ court ਨੇ ਫੈਸਲਾ ਸੁਣਾਉਂਦਿਆਂ aman arora ਅਤੇ ਉਹਨਾਂ ਦੇ 8 ਹੋਰ ਸਾਥੀਆਂ ਖਿਲਾਫ ਫੈਸਲਾ ਸੁਣਾਇਆ ਹੈ। aman arora ਨੂੰ ਧਾਰਾ 452 ਅਤੇ 323 ਤਹਿਤ ਸਜ਼ਾ ਸੁਣਾਈ ਗਈ ਹੈ। aman arora ਸਣੇ ਕੁੱਲ 9 ਵਿਅਕਤੀਆਂ ਖਿਲਾਫ ਇਹ ਮਾਮਲਾ ਦਰਜ ਕਰਵਾਇਆ ਗਿਆ ਸੀ। ਉਧਰ ਫੈਸਲੇ ਤੋਂ ਬਾਅਦ aman arora ਨੇ ਅਦਾਲਤ 'ਚ ਜ਼ਮਾਨਤ ਦੀ ਅਰਜ਼ੀ ਲਗਾਈ ਹੈ। ਦਰਅਸਲ ਇਹ ਮਾਮਲਾ 2008 ਦਾ ਦੱਸਿਆ ਜਾ ਰਿਹਾ ਹੈ, ਜਦੋਂ aman arora ਦਾ ਆਪਣੇ ਜੀਜੇ, ਜੋ ਕਿ ਇਸ ਸਮੇਂ ਅਕਾਲੀ ਦਲ 'ਚ ਨੇ, ਉਹਨਾਂ ਨਾਲ ਕੋਠੀ ਨੂੰ ਲੈ ਕੇ ਝਗੜਾ ਹੋਇਆ ਸੀ, ਜਿਸ 'ਚ ਰਜਿੰਦਰ ਦੀਪਾ ਨੂੰ ਕੁਝ ਸੱਟਾਂ ਲੱਗੀਆਂ ਸੀ ਅਤੇ ਉਹਨਾਂ ਵੱਲੋਂ ਪੁਲਿਸ ਕੋਲ ਕੇਸ ਦਰਜ ਕਰਵਾਇਆ ਗਿਆ ਸੀ। ਹਾਲਾਂਕਿ aman arora ਵੱਲੋਂ ਵੀ ਰਜਿੰਦਰ ਦੀਪਾ ਖਿਲਾਫ ਕੇਸ ਦਰਜ ਕਰਵਾਇਆ ਗਿਆ ਸੀ, ਪਰ ਉਹਨਾਂ ਨੇ ਬਾਅਦ ਵਿੱਚ ਆਪਣੇ ਕੇਸ ਨੂੰ ਵਾਪਸ ਲੈ ਲਿਆ ਸੀ। ਪਰ ਰਜਿੰਦਰ ਦੀਪਾ ਵੱਲੋਂ ਕੀਤਾ ਗਿਆ ਕੇਸ ਅਦਾਲਤ ਵਿੱਚ ਚੱਲਦਾ ਹੀ ਰਿਹਾ ਅਤੇ ਹੁਣ ਅਦਾਲਤ ਨੇ ਕਰੀਬ 15 ਸਾਲ ਬਾਅਦ ਇਸ ਮਾਮਲੇ ਤੇ ਫੈਸਲਾ ਸੁਣਾਉਂਦਿਆਂ aman arora ਨੂੰ 2 ਸਾਲ ਦੀ ਸਜ਼ਾ ਸੁਣਾਈ ਹੈ। ਦੱਸ ਦਈਏ ਕਿ ਰਜਿੰਦਰ ਦੀਪਾ ਇਸ ਸਮੇਂ ਅਕਾਲੀ ਦਲ 'ਚ ਕਾਫੀ ਐਕਟਿਵ ਨੇ, ਜਿਸ ਤੋਂ ਬਾਅਦ ਹੁਣ ਅਦਾਲਤ ਨੇ ਕੈਬਨਿਟ ਮੰਤਰੀ ਅਤੇ ਰਜਿੰਦਰ ਦੀਪਾ ਦੇ ਸਾਲੇ aman arora ਨੂੰ 2 ਸਾਲ ਦੀ ਸਜ਼ਾ ਸੁਣਾਈ ਹੈ। ਇਹ ਸਜ਼ਾ ਘਰੇਲੂ ਲੜਾਈ ਝਗੜੇ ਦੇ ਇੱਕ ਕੇਸ ਵਿੱਚ ਸੁਣਾਈ ਗਈ ਹੈ। ਹਾਲਾਂਕਿ aman arora ਨੇ ਅਦਾਲਤ 'ਚ ਜ਼ਮਾਨਤ ਦੀ ਅਰਜ਼ੀ ਵੀ ਦਾਖਲ ਕੀਤੀ ਹੈ, ਪਰ ਦੇਖਣਾ ਹੋਵੇਗਾ ਕਿ ਜ਼ਮਾਨਤ ਦੀ ਅਰਜ਼ੀ ਮਨਜ਼ੂਰ ਹੁੰਦੀ ਹੈ ਜਾਂ ਫਿਰ ਨਹੀਂ, ਕਿਉਂਕਿ ਜੇਕਰ ਜ਼ਮਾਨਤ ਦੀ ਅਰਜ਼ੀ ਮਨਜ਼ੂਰ ਨਹੀਂ ਹੁੰਦੀ ਤਾਂ ਉਹਨਾਂ ਦੀ ਵਿਧਾਇਕੀ ਅਤੇ ਮੰਤਰੀ ਪਦ ਤੇ ਵੀ ਖਤਰਾ ਬਣ ਸਕਦਾ ਹੈ। Bureau report, Central Punjab TV.